ਤੇ ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਨਿਰੰਜਨ ਚੀਮਾ ਜੀ ਨੇ ਇੱਕ ਸ਼ੇਰ ਬੋਲਿਆ ਸੀਗਾ ਤੇ ਮੈਂ ਕਾਪੀ ਕਰਕੇ ਆਪ ਜੀ ਨੂੰ ਸੁਣਾ ਰਿਹਾ ਹਾਂ। ਕਹਿੰਦੇ, ਰਹਿੰਦੇ ਦੂਰ ਹੀ ਕੋਰਟ ਕਚਹਿਰੀਆਂ ਤੋਂ, ਸਾਡਾ ਕੋਈ ਨਾ ਜੱਜ ਵਕੀਲ ਹੁੰਦਾ, ਲੱਗੇ ਹੁੰਦੇ ਜਵਾਨ ਤੇ ਲੱਖ ਤਾਲੇ। ਇਹ ਰਾਮਾਨੰਦ ਮਹਾਰਾਜ ਜੀ ਦੀ ਦੇਣ ਹੈ। ਕਹਿੰਦੇ, ਲੱਗੇ ਹੁੰਦੇ ਜਵਾਨ ਤੇ ਲੱਖ ਤਾਲੇ, ਏਦਾਂ ਨਹੀਂ ਸਟੇਜਾਂ ਤੇ ਗੱਜ ਹੁੰਦਾ। ਕਹਿੰਦੇ, ਦੇਖੋ ਅੱਜ ਮੈਂ ਵੀ ਕਿੰਨੀ ਉੱਚੀ ਆਵਾਜ਼ 'ਚ ਬੋਲ ਰਿਹਾ ਕਿ ਸਟੇਜਾਂ ਤੇ ਕਿੱਦਾਂ ਗੱਜ ਹੋ ਰਿਹਾ। ਏਦਾਂ ਨਹੀਂ ਸਟੇਜਾਂ ਤੇ ਗੱਜ ਹੁੰਦਾ, ਦਿੰਦਾ ਕੋਈ ਨਾ ਮੱਤ ਲਤਾੜਿਆਂ ਨੂੰ, ਨਾ ਜ਼ਿੰਦਗੀ ਜਿਊਣ ਦਾ ਚੱਜ ਹੁੰਦਾ। ਇਹਨਾਂ ਪੱਗਾਂ ਦੁਪੱਟੇ ਚੁੰਨੀਆਂ ਦੀ ਥਾਂ, ਇਹਨਾਂ ਪੱਗਾਂ ਦੁਪੱਟਾ ਚੁੰਨੀਆਂ ਦੀ ਥਾਂ, ਸਾਡੇ ਸਿਰ ਤੇ ਟੋਕਰੀ ਤੇ ਛੱਜ ਹੁੰਦਾ।
ਛੱਜ ਹੁੰਦਾ।
ਹੁੰਦਾ ਜੇਕਰ ਹੁੰਦਾ ਜ਼ਿਕਰ ਨਾ ਕਿਸੇ ਤਰੀਕ ਅੰਦਰ, ਸਾਡਾ ਸੱਖਣਾ ਜਿਹਾ ਇਤਿਹਾਸ ਹੁੰਦਾ।
ਹੁੰਦਾ ਜ਼ਿਕਰ।
ਸਿੱਕਾ ਅੱਜ ਵੀ ਕੰਨਾਂ ਵਿੱਚ ਪੈਂਦਾ, ਜੇ ਤਾਂ ਜੱਗ ਤੇ ਗੁਰੂ ਰਵਿਦਾਸ ਨਾ ਹੁੰਦਾ, ਗੁਰੂ ਰਵਿਦਾਸ ਨਾ ਹੁੰਦਾ। ਅਸੀਂ ਅੱਜ ਉਸ ਰਹਿਬਰ ਦੇ ਗੁਣਗਾਨ, ਉਸ ਰਹਿਬਰ ਦੀ ਪ੍ਰਚਾਰ ਔਰ ਪ੍ਰਸਾਰ ਵੱਖ-ਵੱਖ ਸਟੇਜਾਂ ਦੇ ਉੱਪਰ, ਵੱਖ-ਵੱਖ ਗੁਰੂ ਘਰਾਂ ਦੇ ਉੱਪਰ ਅੱਜ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਸ ਪਿੰਡ ਦੇ ਵਿੱਚ, ਜਿਸ ਨਗਰ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਨਹੀਂ ਹੁੰਦਾ ਸੀ, ਅੱਜ ਚਾਰ-ਚਾਰ ਮੰਜ਼ਲਾਂ ਦੇ ਗੁਰੂ ਘਰ ਬਣੇ ਹੋਏ ਨੇ। ਅੱਜ ਉਹ ਚਾਰ-ਚਾਰ ਮੰਜ਼ਲਾਂ ਦੇ ਗੁਰੂ ਘਰ ਏਸੀ ਵਾਲੇ ਬਣੇ ਹੋਏ ਨੇ। ਐਡੇ ਐਡੇ ਸੋਹਣੇ ਸੋਹਣੇ ਪੰਡਾਲਾਂ ਦੇ ਵਿੱਚ ਸਾਡੇ ਸੰਤ ਸੰਮੇਲਨ ਹੋ ਰਹੇ ਨੇ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਬੇਨਤੀ ਕਰਾਂਗਾ ਸਾਈਂ ਪੱਪਲ ਸ਼ਾਹ ਜੀ ਨੂੰ ਕਿ ਆ ਕੇ ਆਪਣੇ ਸਾਜ਼ ਲਗਾਉਣ, ਆ ਕੇ ਆਪਣਾ ਹੀ ਸਤਿਗੁਰਾਂ ਦੀ ਬਾਣੀ ਦਾ ਪ੍ਰਚਾਰ ਔਰ ਪ੍ਰਸਾਰ ਕਰਨ। ਜਦ ਤੱਕ